ਨੂੰ ਭਜਾਇਆ ਜਾਵੇ ਤੇ ਉਹਨਾਂ ਨੇ ਆਪਣੇ ਕਾਰਵਾਈ 11:30 ਵਜੇ ਚਾਲੂ ਕਰ ਦਿੱਤੀ ਸੀ ਤੇ ਜਿਹਦੇ ਵਿੱਚ ਸਾਡੇ ਬਹੁਤ ਸਾਰੇ ਕਿਸਾਨਾਂ ਦਾ ਨੁਕਸਾਨ ਹੋਇਆ। ਐਸ ਕੇ ਉਸ ਨੂੰ ਕੋਈ ਗੋਲੇ ਤਾਂ ਨਹੀਂ ਨਾ ਖਾਏਗਾ, ਉਹਨਾਂ ਨੇ ਫਿਰ ਕੁਛ ਨਾ ਕੁਛ ਉਹਦਾ ਜਵਾਬਦੇਹੀ ਵੀ ਦਿੱਤੀ ਹੋਏਗੀ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਕਿ ਪਹਿਲ ਪ੍ਰਸ਼ਾਸਨ ਵੱਲੋਂ ਹੀ ਕੀਤੀ ਗਈ।
ਟਰੈਕਟਰ ਦਾ ਪਿਛਲਾ ਟਾਇਰ ਹੈ। ਹਾਂਜੀ। ਇਹ ਗੋਲੀ ਤੋਂ ਬਿਨਾਂ ਕਿਵੇਂ ਪਾੜ ਜੂਗਾ? ਕੋਈ ਨਿੱਕੀ ਮੋਟੀ ਚੀਜ਼ ਨਾਲ ਤਾਂ ਪਾੜ ਨਹੀਂ ਸਕਦਾ। ਤੇ
ਨਜਾਇਜ਼ ਅਸਲਾ ਵਰਤਿਆ ਜਾਣ ਡਿਆ।
ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਨਾ ਹੈਗਾ ਜੀ। ਹੁਣ ਦੇਖੋ ਸਾਡਾ ਨੁਕਸਾਨ ਕਿੰਨਾ ਕੀਤਾ।
ਗੱਲ ਹੁਣ ਭਾਈ ਕਨ੍ਹਈਆ ਜੀ ਦੇ ਵਾਰਸ ਆ ਜਿਹੜੇ ਮਲਮ ਪੱਟੀ ਕਰ ਰਹੇ ਨੇ, ਭਾਵੇਂ ਉਹ ਫੌਜੀ ਵੀ ਹੁੰਦੇ, ਉਹਨਾਂ ਨੂੰ ਵੀ ਕਰਨੀ ਸੀ ਤੇ ਉਹਨਾਂ ਦੇ ਨਾਲ ਵੀ ਉਹਨਾਂ ਨੇ ਉਹੀ ਵਿਹਾਰ ਕੀਤਾ।
ਆਪਾਂ ਪਹੁੰਚੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਬਾਈ ਹੋਰੀ ਨੌਜਵਾਨ ਪਹੁੰਚੇ ਹੋਏ ਨੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਬਾਈ ਜੀ ਹੋਰਾਂ ਨਾਲ ਵੀ ਗੱਲ ਕਰਾਵਾਂ। ਕੌਮ ਦੇ ਯੋਧੇ ਪਹੁੰਚੇ ਨੇ, ਜਿਹੜੇ ਅਣਖੀ ਹੁੰਦੇ ਨੇ ਉਹ ਬਾਰਡਰਾਂ ਤੇ ਪਹੁੰਚਦੇ ਨੇ। ਆਹ ਦੇਖੋ ਬਾਈ ਹੋਰਾਂ ਸਾਰਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਲਾਈਵ। ਬਾਈ ਜੀ ਹੋਰਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਬਾਈ ਜੀ ਕੱਲ੍ਹ ਨੌਜਵਾਨਾਂ ਉੱਤੇ ਜ਼ੁਲਮ ਕਰਿਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਅੰਨ੍ਹਾ ਤਸ਼ੱਦਦ ਹੈ ਜਿਹੜਾ ਮੋਦੀ ਸਰਕਾਰ ਵੱਲੋਂ ਕੀਤਾ ਜਾਣ ਡਿਆ ਹੈ। ਹਾਂਜੀ। ਤੇ ਖੱਟਰ ਸਰਕਾਰ ਇਹਦਾ ਟੂਲ ਕਿੱਟ ਬਣੀ ਹੋਈ ਹੈ, ਅਗਲੇ ਬੰਨੇ ਪਿੱਛੇ ਇਹਦੇ ਅਮਿਤ ਸ਼ਾਹ ਹੈ। ਹਾਂਜੀ। ਤੇ ਇਹ ਕੱਲ੍ਹ ਇੱਥੇ ਮੈਨੂੰ ਲੱਗਦਾ ਵੀ ਕੋਈ ਘੱਟ ਤੋਂ ਘੱਟ 1000 ਰਾਉਂਡ ਫਾਇਰ ਕੀਤੇ ਗਏ ਹੋਣਗੇ।
ਅੱਛਾ ਜੀ।
ਕੋਈ ਵੀ ਚੀਜ਼ ਕਿਸੇ ਵੀ
ਪੁੱਠਾ ਲਾ ਰਹੇ ਹੋ ਤੁਸੀਂ।
ਲੱਗਣਾ ਹੀ ਹੈ। ਆ ਗਈ ਆਵਾਜ਼। ਇਹ ਜੀ ਕੱਲ੍ਹ ਕਾਲ ਦਿੱਤੀ ਗਈ ਸੀ ਆਪਣੇ ਮੋਰਚੇ ਵੱਲੋਂ ਕਿ ਆਪਾਂ ਅੱਗੇ ਵਧਣਾ ਹੈ। ਤੇ ਉਹਦੇ ਵਿੱਚ ਵੀ ਉਸ ਤੋਂ ਬਾਅਦ ਜਦੋਂ ਸਰਕਾਰ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਵੀ ਕੁਛ ਟਾਈਮ ਰੁਕਿਆ ਜਾਵੇ, 2-2:30 ਵਜੇ ਤੱਕ ਅਸੀਂ ਕੋਈ ਗੱਲਬਾਤ ਕਰਾਂਗੇ, ਤਾਂ ਕਿਸਾਨ ਇੱਥੇ ਸ਼ਾਂਤੀ ਨਾਲ ਹੀ ਖੜ੍ਹੇ ਸੀ ਸਾਰੇ ਦੇ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਪਰ ਉੱਥੇ ਹੀ ਵੇਖਿਆ ਗਿਆ ਵੀ ਸਰਕਾਰ ਨੂੰ ਇੰਨਾ ਉਤਾਵਲਾਪਣ ਸੀ ਵੀ ਹਾਂ ਜਾਂ ਇਹਨਾਂ ਨੂੰ ਜਿੰਨੇ ਹੋ ਸਕੇ ਇਹਨਾਂ ਨੂੰ ਇੰਜਰਡ ਕੀਤਾ ਜਾਵੇ, ਜਿੰਨਾ ਇਹਨਾਂ ਨੂੰ ਭਜਾਇਆ ਜਾਵੇ, ਤੇ ਉਹਨਾਂ ਨੇ ਆਪਣੇ ਕਾਰਵਾਈ 11:30 ਵਜੇ ਚਾਲੂ ਕਰ ਦਿੱਤੀ ਸੀ ਤੇ ਜਿਹਦੇ ਵਿੱਚ ਸਾਡੇ ਬਹੁਤ ਸਾਰੇ ਕਿਸਾਨਾਂ ਦਾ ਨੁਕਸਾਨ ਹੋਇਆ।
ਇਹਦੇ ਵਿੱਚ ਇਹ ਵੀ ਦੱਸੀ ਜਾਂਦਾ ਵੀ ਪ੍ਰਾਈਵੇਟ ਅਸਲਾ ਵਰਤਿਆ ਗਿਆ, ਜਿਸ ਤਰ੍ਹਾਂ 12 ਬੋਰ ਹੈ, ਉਹ ਪਰ ਪ੍ਰਸ਼ਾਸਨ ਕੋਲ ਤਾਂ ਹੁੰਦੀ ਨਹੀਂ।
ਦੇਖੋ, ਸਰਕਾਰਾਂ ਤੇ ਬਹੁਤ ਇਸ ਟਾਈਮ ਕਿਰਲ ਹੋ ਚੁੱਕੀਆਂ ਨੇ ਬਿਲਕੁਲ ਹੀ, ਤੇ ਉਹਨਾਂ ਇਹ ਨਹੀਂ ਸਾਨੂੰ ਪਤਾ ਵੀ ਹੁਣ ਉਹਨਾਂ ਕੋਲ ਕੀ ਚੀਜ਼ ਹੈ, ਪਰ ਸਾਡੇ ਕੋਲ ਤਾਂ ਖੋਲ ਨੇ ਜਿਹੜੇ ਅਸੀਂ ਆਪਣੇ ਕਿਸਾਨ ਆਗੂਆਂ ਨੂੰ ਦੇ ਦਿੱਤੇ ਨੇ, ਤੇ ਉਹਦੇ ਚੋਂ ਪਤਾ ਲੱਗਦਾ ਵੀ ਦੂਜਾ ਇਹ ਜਿਹੜਾ ਨਜਾਇਜ਼ ਅਸਲਾ ਵਰਤਿਆ ਜਾਣ ਡਿਆ।
ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਨਾ ਹੈਗਾ ਜੀ। ਹੁਣ ਦੇਖੋ ਸਾਡਾ ਨੁਕਸਾਨ ਕਿੰਨਾ ਕੀਤਾ। ਹਾਂਜੀ। ਕੋਈ 12-12 ਲੱਖ, 10-10 ਲੱਖ ਦੇ ਟਰੈਕਟਰ ਨੇ, ਗੱਡੀਆਂ ਭੰਨੀਆਂ ਨੇ, ਸਾਡੇ ਕਿੰਨੇ ਕਿਸਾਨ ਆਗੂਆਂ ਦਾ ਨੁਕਸਾਨ ਹੋਇਆ ਹੈ, ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਬੱਚਿਆਂ ਦਾ, ਸਾਰਿਆਂ ਦਾ। ਦੱਸੋ।
ਕੱਲ੍ਹ ਕਹਿੰਦੇ ਨੌਜਵਾਨਾਂ ਨੇ ਕੋਈ ਧੱਕਾ ਨਹੀਂ ਕੀਤਾ, ਸ਼ਾਂਤਮਈ ਬੈਠੇ ਸੀ, ਉਹਨਾਂ ਨਾਲ ਧੱਕਾ ਕੀਤਾ ਗਿਆ ਪਹਿਲਾਂ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ, ਉਹਦੇ ਬਾਰੇ ਕੀ
ਇਹ ਦੇਖੋ ਜੀ, ਸ਼ੁਰੂ ਦੇ ਵਿੱਚ ਤਾਂ ਸਾਰੇ ਇੱਥੇ ਅਜੇ ਤੇ ਇਕੱਠ ਹੀ ਹੋ ਰਿਹਾ ਸੀ। ਇਕੱਠ ਤੋਂ ਬਾਅਦ ਉਹਨਾਂ ਨੇ ਸ਼ਾਂਤੀ ਦੇ ਨਾਲ ਹੀ ਥੱਲੇ ਬੈਠਣਾ ਸੀ, ਬੈਠ ਕੇ ਜੋ ਮਰਜ਼ੀ ਕਰਦੇ। ਪਰ ਜਦੋਂ ਪ੍ਰਸ਼ਾਸਨ ਨੇ ਪਹਿਲਾਂ ਚਲਾ ਤੇ ਸੁਭਾਵਿਕ ਹੀ ਹੈ ਕਿ ਜੰਗ ਖੂਨ ਹੀ ਹੈ, ਤੇ ਫਿਰ ਬਾਅਦ ਦੇ ਵਿੱਚ ਕੋਈ ਬਹਿਸ ਕੇ ਉਸ ਨੂੰ ਕੋਈ ਗੋਲੇ ਤਾਂ ਨਹੀਂ ਨਾ ਖਾਏਗਾ। ਉਹਨਾਂ ਨੇ ਫਿਰ ਕੁਛ ਨਾ ਕੁਛ ਉਹਦਾ ਜਵਾਬਦੇਹੀ ਵੀ ਦਿੱਤੀ ਹੋਏਗੀ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਕਿ ਪਹਿਲ ਪ੍ਰਸ਼ਾਸਨ ਵੱਲੋਂ ਹੀ ਕੀਤੀ ਗਈ।
ਇੱਕ ਬਾਈ ਜੀ ਹੋਰ ਦੱਸੋ, ਜਿਵੇਂ ਸਾਧਨ ਤਾਂ ਹੁਣ ਇੰਨੇ ਇੰਨੇ ਦਿਨਾਂ ਤੋਂ ਪਿੱਛੇ ਖੜੇ ਸੀ ਬਾਰਡਰ ਤੋਂ, ਉਹ ਖੜੀਆਂ ਗੱਡੀਆਂ, ਟਰੈਕਟਰ, ਜਿਹੜੇ ਇੱਧਰਲੇ ਮੁਲਾਜ਼ਮ ਆਏ ਸੀ ਬਾਰਡਰ ਤੋਂ ਪਾਰ, ਉਹਨਾਂ ਨੇ ਕਿੰਨਾ ਕੁ ਨੁਕਸਾਨ ਕਰਤਾ ਤੁਹਾਡਾ?
ਉਹੀ ਨਾ ਜੀ, ਅਸੀਂ ਤਾਂ ਖਾਲੀ ਹੱਥੀਂ ਘਰੋਂ ਆਏ ਹਾਂ, ਠੀਕ ਹੈ ਨਾ? ਜਿਵੇਂ ਅਸੀਂ ਪਹਿਲਾ ਅੰਦੋਲਨ ਬਿਲਕੁਲ ਸ਼ਾਂਤੀਪ੍ਰਿਯ ਲੜਿਆ, ਅਸੀਂ ਕਹਿੰਦੇ ਕੀ ਪਏ ਹਾਂ? ਅਸੀਂ ਤਾਂ ਇਹੀ ਕਹਿ ਰਹੇ ਨੇ ਵੀ ਅਸੀਂ ਨਵੀਂ ਦਿੱਲੀ ਜਾਣਾ ਹੈ, ਠੀਕ ਹੈ ਨਾ? ਉੱਥੇ ਦਿੱਲੀ ਦੇ ਵਿੱਚ ਜਾ ਕੇ ਬੈਠਾਂਗੇ, ਪਿੱਛੇ ਵੀ ਬੈਠੇ ਸੀ, ਐਤਕੀ ਵੀ ਬੈਠਾਂਗੇ, ਠੀਕ ਹੈ ਨਾ? ਬੈਠ ਕੇ ਆਪਣੇ ਹੱਕ ਮੰਗਣੇ ਨੇ। ਨਾਲੇ ਕਿ ਵਾਅਦਾ ਖਿਲਾਫੀ ਤਾਂ ਸਰਕਾਰ ਵੱਲੋਂ ਕੀਤੀ ਗਈ ਹੈ ਨਾ। ਜੇ ਤਿੰਨ ਕਾਨੂੰਨ ਵਾਪਸ ਲੈਣ ਦੀ ਗੱਲ ਹੋਈ ਸੀ, ਆਪਣੇ VTO ਤੋਂ ਬਾਹਰ ਆਉਣ ਦੀ ਗੱਲ ਹੋਈ ਸੀ, ਜੇ ਨਾਲ ਨਾਲ ਬਿਜਲੀ ਵਾਲੇ ਕਾਨੂੰਨ ਦੀ ਗੱਲ ਹੋਈ ਸੀ, ਮਜ਼ਦੂਰਾਂ ਦੇ ਲਈ ਨਰੇਗਾ ਦਾ ਕਾਨੂੰਨ ਜਿਹੜਾ ਹੈ ਉਹਦੇ ਵਿੱਚ ਇਹ ਸੋਧ ਕਰਨ ਦੀ ਗੱਲ ਹੋਈ ਸੀ ਵੀ ਉਹਦੀਆਂ ਦਿਹਾੜੀਆਂ ਵਧਾਵਾਂਗੇ, ਤਾਂ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ।
ਹਾਂਜੀ, ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡਦੇ ਨੇ ਜੀ, ਉਹਦੇ ਵਿੱਚ ਦੀ ਪੱਕੇ ਫਾਇਰ ਵੀ ਮਾਰੇ ਨੇ ਵੀ ਪਤਾ ਨਾ ਲੱਗੇ ਵੀ ਫਾਇਰ ਪੱਕੇ ਮਾਰ ਰਹੇ ਆ ਜਾਂ।
ਬਿਲਕੁਲ ਜੀ, ਉਹ ਤਾਂ ਸਾਹਮਣੇ ਦੇਖਿਆ ਜਾ ਰਿਹਾ। ਤੁਸੀਂ ਆਮ ਖਬਰਾਂ 'ਚ ਵੇਖੋ ਵੀ ਉਹਨਾਂ ਦੇ ਕੋਲ ਜਿਹੜੀਆਂ ਗਨਜ਼ ਨੇ, ਉਹਦੇ ਵਿੱਚੋਂ ਜਿਹੜੀ ਜਿਹੜੀ ਵੀ ਕੋਈ ਫਾਇਰ ਵਾਲੀ ਚੀਜ਼ ਨਿਕਲਦੀ ਪਈ ਹੈ, ਉਹ ਸੱਟ ਮਾਰ ਰਹੀ ਹੈ, ਭਾਵੇਂ ਉਹ ਪਲਾਸਟਿਕ ਦੀ। ਸਾਡਾ ਕੱਲ੍ਹ ਮੁੰਡਾ ਇੱਕ ਸ਼ਹੀਦ ਕਰ ਦਿੱਤਾ ਗਿਆ ਇੱਥੇ, ਠੀਕ ਹੈ ਨਾ? ਹੁਣ ਉਹ ਫਿਰ ਸ਼ਹੀਦ ਕਰਨ ਲਈ ਮੰਨ ਲਓ ਗੋਲੀ ਮਾਰੀ ਗਈ ਤੇ ਸ਼ਹੀਦ ਹੋਇਆ ਨਾ ਕੋਈ, ਬਾਕੀਆਂ ਨੂੰ ਤੇ ਇੰਜਰਡ ਕਿੰਨੇ ਨੇ, ਸਾਡੇ ਪਾਤੜਾਂ ਪਏ ਨੇ।
ਐਦਾਂ ਤਾਂ ਸ਼ਹੀਦ ਕੋਈ ਹੋ ਨਹੀਂ ਸਕਦਾ, ਕੋਈ ਮਰ ਥੋੜੀ ਸਕਦਾ ਗੋਲੀ ਤੋਂ ਬਿਨਾਂ।
ਕੱਲ੍ਹ
ਆਹ ਟਰੈਕਟਰ ਦੇਖੋ ਹੁਣ, ਆਹ ਟਰੈਕਟਰ ਦਾ ਪਿਛਲਾ ਟਾਇਰ ਹੈ। ਹਾਂਜੀ। ਇਹ ਗੋਲੀ ਤੋਂ ਬਿਨਾਂ ਕਿਵੇਂ ਪਾੜ ਜੂਗਾ? ਕੋਈ ਨਿੱਕੀ ਮੋਟੀ ਚੀਜ਼ ਨਾਲ ਤਾਂ ਪਾੜ ਨਹੀਂ ਸਕਦਾ। ਤੇ ਹਿਸਾਬ ਲਾ ਲਓ ਵੀ ਉਹ ਚੀਜ਼ ਜੇ ਬੰਦੇ ਦੇ ਵੱਜੇਗੀ ਤੇ ਬੰਦੇ ਦਾ ਕੀ ਅਸਰ ਹੋਵੇਗਾ।
ਕੱਲ੍ਹ ਖਾਲਸਾ ਏਡ ਵਾਲਿਆਂ ਨੇ ਇੱਥੇ ਇਲਾਜ ਕਰ ਰਹੇ ਸੀ, ਉਹਨਾਂ ਨੇ 12 ਬੋਰ ਦੇ ਸ਼ਰਲੇ ਵੀ ਲੱਤਾਂ ਚੋਂ ਨੌਜਵਾਨ ਦੇ।
ਬਿਲਕੁਲ ਜੀ, ਬਿਲਕੁਲ। ਵੇਖੋ, ਅਸੀਂ ਜੀ ਇੱਥੇ ਅਸੀਂ ਉਸ ਕੌਮ ਦੇ ਵਾਰਸ ਹਾਂ, ਜਿਹਦੇ ਵਿੱਚ ਭਾਈ ਕਨ੍ਹਈਆ ਜੀ ਨੇ ਦੁਸ਼ਮਣਾਂ ਨੂੰ ਵੀ ਦੂਜਾ ਮਲ੍ਹਮ ਪੱਟੀ ਕੀਤੀ ਸੀ। ਹਾਂਜੀ। ਤੇ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਲੰਗਰ ਲਾਉਂਦੇ ਹਾਂ, ਸਿਰਫ ਸਿੱਖ ਕੌਮ ਨੂੰ ਲੰਗਰਾਂ ਲਈ ਹੀ ਵਰਤਿਆ ਜਾਂਦਾ ਹੈ। ਜਦੋਂ ਸਾਡੀ ਖਾਲਸਾ ਏਡ ਬਹੁਤ ਦੂਰ ਦੂਰ ਜਾ ਕੇ ਲੰਗਰ ਲਾਉਂਦੀ ਹੈ, ਤਾਂ ਇੱਥੇ ਤੁਸੀਂ ਹਾਲਾਤ ਵੇਖੋ ਕਿ ਕੀ ਫੌਜੀ ਉਹਨਾਂ ਨੂੰ ਜਾਣਦੇ ਨਹੀਂ ਸੀ। ਜਦੋਂ ਉਹ ਕੱਲ੍ਹ ਅੱਗੇ ਵਧੇ ਨੇ ਤਾਂ ਉਹਨਾਂ ਸਭ ਤੋਂ ਵੱਧ ਅਟੈਕ ਹੀ ਸਵੈਮਾਨ, ਡਾਕਟਰ ਸਵੈਮਾਨ ਦੀ ਗੱਡੀ ਹੈ, ਅਮਰੀਕਾ ਤੋਂ ਨੇ ਉਹ ਡਾਕਟਰ ਸਾਹਿਬ, ਉਹਨਾਂ ਨੇ ਬਹੁਤ ਸੇਵਾ ਕੀਤੀ ਸੀ ਪਿਛਲੇ ਵਾਰੀ। ਤੇ ਇਹਨਾਂ ਨੂੰ ਪਾੜਨ ਤੋਂ ਬਾਅਦ, ਟਾਇਰਾਂ ਨੂੰ ਪਾੜਨ ਤੋਂ ਬਾਅਦ ਡਾਕਟਰ ਸਵੈਮਾਨ ਦੀਆਂ ਗੱਡੀਆਂ ਸਾਰੀਆਂ ਤੋੜ ਦਿੱਤੀਆਂ ਗਈਆਂ, ਉਹਨਾਂ ਦੀ ਦਵਾਈ ਖਿਲਾਰ ਦਿੱਤੀ ਗਈ। ਚਲੋ ਘੱਟ ਤੋਂ ਘੱਟ ਸਾਡੇ ਨਾਲ ਤੇ ਆਕਰੋਸ਼ ਹੋ ਸਕਦਾ। ਕੀ ਗੱਲ ਹੁਣ ਭਾਈ ਕਨ੍ਹਈਆ ਜੀ ਦੇ ਵਾਰਸ ਆ ਜਿਹੜੇ ਮਲ੍ਹਮ ਪੱਟੀ ਕਰ ਰਹੇ ਨੇ, ਭਾਵੇਂ ਉਹ ਫੌਜੀ ਵੀ ਹੁੰਦੇ ਉਹਨਾਂ ਨੂੰ ਵੀ ਕਰਨੀ ਸੀ, ਤੇ ਉਹਨਾਂ ਦੇ ਨਾਲ ਵੀ ਉਹਨਾਂ ਨੇ ਉਹੀ ਵਿਹਾਰ ਕੀਤਾ।
ਤੇ ਇਹ ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ, ਤਾਂ ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈ?
ਨਹੀਂ, ਭਾਰਤ ਦੇਖੋ ਜੀ, ਜਿਵੇਂ ਉਹ ਮੰਨਦੇ ਨੇ, ਅਸੀਂ ਤਾਂ ਉਵੇਂ ਹੀ ਮੰਨਦੇ ਹਾਂ। ਅੱਜ ਤੱਕ ਤਾਂ ਅਸੀਂ ਉਹੀ ਚੀਜ਼ ਮੰਨਦੇ, ਅੱਜ ਵੀ ਅਸੀਂ ਮੰਨਦੇ ਹਾਂ, ਅਸੀਂ ਕਦੋਂ ਨਹੀਂ ਮੰਨਦੇ। ਅਸੀਂ ਤਾਂ ਕਹਿੰਦੇ ਵੀ ਦਿੱਲੀ ਦੇ ਵਿੱਚ ਜਾ ਕੇ ਅਸੀਂ ਮੰਗਾਂ ਰੱਖਣੀਆਂ ਨੇ, ਨਾ ਕਿ ਅਸੀਂ ਕੋਈ ਗੱਲ ਕਰ ਰਹੇ ਹਾਂ।
ਇਹ ਰੋਕਣ ਦਾ ਮਤਲਬ ਤਾਂ ਇਹੀ ਹੈ ਨਾ ਵੀ ਤੁਸੀਂ ਭਾਰਤ ਦਾ ਹਿੱਸਾ ਹੀ ਨਹੀਂ ਹੈਗੇ।
ਦੇਖੋ ਜੀ, ਜੇ ਉਹ ਮੰਨਦੇ ਨੇ, ਉਹ ਮੰਨਦੇ ਨੇ ਤਾਂ ਹੈ, ਅਸੀਂ ਤਾਂ ਨਹੀਂ ਮੰਨਦੇ।
ਪੰਜਾਬੀਆਂ ਨੂੰ ਅਸੀਂ ਵੜਨ ਨਹੀਂ ਦੇਣਾ। ਹਾਂਜੀ, ਉਹੀ ਗੱਲ ਹੈ ਨਾ।
ਜੇ ਉਹ ਮੰਨਦੇ ਨੇ ਤਾਂ ਸਾਨੂੰ ਤੋੜੀ ਬੈਠੇ ਨੇ।
ਲੋਕਤੰਤਰ ਹੈ ਇੱਥੇ, ਆਪਾਂ ਭਾਰਤ 'ਚ ਜਿੱਥੇ ਮਰਜ਼ੀ ਜਾ ਸਕਦੇ ਹਾਂ, ਆਪਣਾ ਪ੍ਰੋਟੈਸਟ ਕਰ ਸਕਦੇ ਹਾਂ।
ਬਿਲਕੁਲ, ਜਦੋਂ ਅਸੀਂ ਲੋਕਤੰਤਰ ਦੇ ਹਿਸਾਬ ਨਾਲ ਹੀ ਆਪਣੀ, ਜਦੋਂ ਸਾਨੂੰ ਸੰਵਿਧਾਨਕ ਹੱਕ ਮਿਲਿਆ ਹੋਇਆ, ਸਾਨੂੰ ਸਾਡੇ ਹੱਕਾਂ ਦੇ ਬਾਰੇ ਜਾਗਰੂਕਤੀ ਹੈ, ਅਸੀਂ ਮੰਨ ਲਓ ਆਪਣੇ ਹੱਕ ਮੰਗਣ ਲਈ ਕਿਸੇ ਵੀ ਜਗ੍ਹਾ ਤੇ ਬੈਠ ਸਕਦੇ ਹਾਂ। ਕੋਈ ਵੀ ਪਾਰਟੀ ਜਿਹੜੀਆਂ ਨੇ, ਜਦੋਂ ਪਾਰਟੀਆਂ ਜਾਂ ਕੋਈ ਵੀ ਲੋਕ ਨੇ, ਉਹ ਜਾ ਕੇ ਜੰਤਰ ਮੰਤਰ ਦੇ ਉੱਤੇ ਕਰਦੇ ਨੇ, ਆਪਣੀ ਮੰਗ ਰੱਖਣ ਦਾ ਅਧਿਕਾਰ ਮਿਲਦਾ, ਤਾਂ ਅਸੀਂ ਅਧਿਕਾਰ ਲਈ ਜਾ ਰਹੇ ਹਾਂ ਨਾ ਆਪਣੇ। ਅਸੀਂ ਕੋਈ ਵਾਇਲੈਂਟਲੀ ਨਹੀਂ ਹੋਣਾ ਚਾਹੁੰਦੇ। ਅਸੀਂ ਕਹਿੰਦੇ ਵੀ ਸਾਨੂੰ ਬੈਠੇ ਬਿਠਾਏ ਨੂੰ ਅਧਿਕਾਰ ਦਿਓ, ਜੋ ਚੀਜ਼ ਤੁਸੀਂ ਮੰਨ ਲਈ, ਮੰਗ ਮੰਨੀ ਏ, ਉਹ ਦੇ ਦਿਓ, ਗੱਲ ਖਤਮ। ਅਸੀਂ ਜਾ ਕੇ ਕੀ ਕਰਨਾ ਸਾਡੇ, ਅਸੀਂ ਕੀ ਵਿਹਲੇ ਥੋੜੀ ਆ।
ਠੀਕ ਹੈ, ਧੰਨਵਾਦ।
ਧੰਨਵਾਦ ਬਾਈ ਜੀ ਹੋਰਾਂ ਦਾ।
ਕਿੱਥੋਂ ਜੀ ਆਪਾਂ?
ਆਪਾਂ ਜੋਗਿਆ।